ਖੰਨਾ ਦੇ ਵਿੱਚ ਸਰਕਾਰੀ ਟੀਚਰ ਦੇ ਵੱਲੋਂ ਵਰਲਡ ਬੈਂਕ ਚ ਨੌਕਰੀ ਦਿਲਵਾਉਣ ਦੇ ਨਾਮ ਤੇ ਕਈ ਲੋਕਾਂ ਨਾਲ ਕਰੀਬ 2 ਕਰੋੜ ਦੀ ਠੱਗੀ ਮਾਰੀ ਗਈ ਇਸ ਮਹਿਲਾ ਟੀਚਰ ਦੀ ਠੱਗੀ ਦਾ ਸ਼ਿਕਾਰ ਲੋਕਾਂ ਨੇ ਸਰਕਾਰੀ ਸਕੂਲ ਦੇ ਬਾਹਰ ਧਰਨਾ ਲਾ ਦਿੱਤਾ ਜਿੱਥੇ ਟੀਚਰ ਡਿਊਟੀ ਕਰ ਰਹੀ ਹੈ ਇਨਸਾਫ ਦੀ ਮੰਗ ਕੀਤੀ ਹੈ ਤੇ ਐਫ ਆਈ ਆਰ ਦਰਜ ਕਰਵਾਉਣ ਦੀ ਵੀ ਮੰਗ ਕੀਤੀ ਹੈ ਪ੍ਰਦਰਸ਼ਨਕਾਰੀਆਂ ਦਾ ਰੋਪ ਹੈ ਕਿ ਉਹਨਾਂ ਨੂੰ ਵਰਲਡ ਬੈਂਕ ਚ ਨੌਕਰੀ ਦਿਲਾਉਣ ਦੇ ਨਾਮ ਤੇ ਠੱਗੀ ਮਾਰੀ ਗਈ ਹੈ ਆਪਣੇ ਪੈਸੇ ਵਾਪਸ ਮੰਗਣ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਕਿਹਾ ਕਿ ਹੁਣ ਤੱਕ ਨਿਆਂ ਉਹਨਾਂ ਨੂੰ ਨਹੀਂ ਮਿਲਿਆ ਹੈ ਜੇਕਰ ਜਲਦ ਨਿਆਂ ਨਾ ਮਿਲਿਆ ਤਾਂ ਸੀਐਮ ਭਗਵੰਤ ਮਾਨ ਦੇ ਨਾਲ ਡੀਜੀਪੀ ਗੌਰਵ ਯਾਦਵ ਤੋਂ ਵੀ ਨਿਆਂ ਦੀ ਮੰਗ ਕੀਤੀ ਜਾਵੇਗੀ। ਪੇਰਤਨ ਦੱਸਿਆ ਕਿ ਟੀਚਰ ਨੇ ਉਹਨਾਂ ਦੇ ਨਾਲ ਠੱਗੀ ਕਰਦਿਆਂ World Bank ਦਾ ਫਰਜ਼ੀ ਪਛਾਣ ਪੱਤਰ ਵੀ ਦਿੱਤਾ ਜਿਸ ਵਿੱਚ ਉਹਨਾਂ ਦਾ ਵਿਸ਼ਵਾਸ ਬਣਿਆ ਰਿਹਾ। ਇਸ ਦੇ ਇਲਾਵਾ ਟੀਚਰ ਵੱਲੋਂ ਆਪਣੇ ਦਿੱਲੀ ਅਤੇ ਖੰਨਾ ਦੇ ਘਰਾਂ ਦੇ ਵਿੱਚ ਕਈ ਮੀਟਿੰਗਾਂ ਵੀ ਕਰਵਾਈਆਂ ਗਈਆਂ। ਇਹ ਸੋ ਜਿਹੜਾ ਸਕੂਲ ਦੇ ਬਾਹਰ ਤਰਨ ਦਿੱਤਾ ਹੋਇਆ ਜੀ। ਸਰ ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾਂ ਨੇ ਜੀਹਣਾ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ ਸਾਡੇ ਨਾਲ ਵਰਡ ਬੈਂਕ ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ ਉਹਦੇ ਰਿਗਾਰਡਿੰਗ ਅਸੀਂ ਅੱਜ ੁਰੇ ਧਰਨਾ ਦਿੱਤਾ ਜੀ ਤੇ ਉਹਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ ਪ੍ਰਿੰਸੀਪਲ ਸਾਹਿਬ ਹੈ ਨਹੀਂਗੇ ਅਸੀਂ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਚੱਲੇ ਆ ਜੀ ਕਿ ਕਿੰਨੇ ਲੋਕਾਂ ਨਾਲ ਠੱਗੀ ਹੈ ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਪ੍ਰੋਸੀਜਰ ਵਾ ਵਾ ਹੈ ਠੱਗੀ ਦਾ ਫਿਲਹਾਲ ਜੀ 10-15 ਬੰਦੇ ਸਾਹਮਣੇ ਆ ਰਹੇ ਨੇ ਜੀ ਇਹਨਾਂ ਨਾਲ 2 ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ ਹਾਂ ਜੀ ਕਿਵੇਂ ਕਿਹਾ ਗਿਆ ਕਿ ਕਿਸ ਤ ਇਹ ਦਿਖਾ ਕੇ ਸਾਨੂੰ ਅਸੀਂ ਚਾਂਸੇ ਲਿਆ ਵੀ ਤੁਹਾਨੂੰ ਅਸੀਂ ਵਰਕ ਬੈਂਕ ਦੀ ਨੌਕਰੀ ਦਿਵਾਵਾਂਗੇ ਉਧਰ ਹੀ ਜਾਣਗੇ ਅੰਦਰ ਨਾਲੇ ਕੈਨੇਡਾ ਭੇਜਿਆ ਜਾਪੂ ਤੇ ਅੱਜ ਕਿਉਂ ਤਰਨਾ ਲਾਉਣਾ ਪਿਆ ਤੁਹਾਨੂੰ ਇੱਥੇ ਤਰਨਾ ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ ਅਸੀਂ ਹੁਣ ਉਹ ਸਕੂਲ ਦੇ ਬਾਹਰ ਤਰਨਾ ਲਗਾਇਆ ਅਸੀਂ ਦੋ ਦਿਨਾਂ ਬਾਅਦ ਇਹਨਾਂ ਤੇ ਘਰ ਦੇ ਬਾਹਰ ਵੀ ਤਰਨਾ ਲਗਾਣਾ ਜੀ ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਮੰਗ ਪੱਤਰ ਅਸੀਂ ਸਕੂਲ ਦੇ ਪ੍ਰਿੰਸੀਪਲ ਹੈ ਨਹੀਂਗੇ ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇ ਜਾਣਾਂ ਜੀ ਦੀ ਮੰਗ ਕੀ ਤੁਹਾਡੀ ਐ ਡਿਮਾਂਡ ਹੈ ਜੀ ਸਾਨੂੰ ਇਨਸਾ ਕੰਪਲੇਂਟ ਕਿਤੇ ਸਕੂਲ ਦੀ ਚੱਲ ਰਹੀ ਹੈ ਹਾਂਜੀ ਪੁਲਿਸ ਸਕੂਲ ਗੌਰਵ ਭయ్యా ਦੀ ਕੰਪਲੇਂਟ ਚੱਲ ਰਹੀ ਹੈ ਤੇ ਅਸੀਂ ਇਸ ਵਾਰ ਜਿਹੜੇ ਧਰਨਾ ਲਾਇਆ ਪਰਪਰ ਵਾਸਤੇ ਲਾਇਆ ਕਿ ਮੈਡਮ ਗਵਰਨਮੈਂਟ ਸਕੂਲ ਜੌਬ ਕਰਦੇ ਨੇ ਠੀਕ ਹੈ ਇਹਨਾਂ ਨੇ ਸਾਨੂੰ ਸੈਂਟਰ ਕੇਂਦਰ ਵਿਸ਼ਵ ਦਾ ਜਿਹੜਾ ਕਾਰਡ ਦਿਖਾ ਕੇ ਸਾਡਾ ਮਤਲਬ ਸਾਡਾ ਧੋਖਾ ਕੀਤਾ ਹੈ ਜਿਹੜਾ ਸਿੱਖਿਆ ਵਿਭਾਗ ਹੈ ਸਿੱਖਿਆ ਮੰਤਰੀ ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਪੁਲਿਸ ਕੀ ਕਹਿ ਰਹੀ ਤੁਹਾਨੂੰ ਪੁਲਿਸ ਸਾਹਿਬ ਕਹਿਦੀ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੋਈ ਇਨਸਾਫ ਹਾਲ ਤੱਕ ਮਿਲਿਆ ਹਾਈ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਡਾ ਉਮੀਦ ਹੈ ਕਿ ਉਮੀਦ ਹੈ ਸਾਨੂੰ ਪ ਸਾਡੇ ਨਾਲ ਜੀ 26 ਲੱਖ ਦੀ ਠੱਗੀ ਹੋਈ ਹੈ ਸਾਨੂੰ ਕਿਹਾ ਗਿਆ ਸੀ ਤੁਹਾਨੂੰ ਵਰਲਡ ਬੈਂਕ ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ ਚ ਸ਼ਿਫਟ ਕਰਾਵਾਂਗੇ ਉੱਥੇ ਤੁਹਾਡੀ ਜੌਬ ਚੱਲੇਗੀ ਪਰ ਸਾਨੂੰ ਅਜੇ ਤੱਕ ਕੁਝ ਨਹੀਂ ਮਿਲਿਆ ਨਾ ਜੌਬ ਮਿਲੀ ਹੈ ਨਾ ਸਾਡੇ ਪੈਸੇ ਮਿਲਣੇ ਸਰਕਾਰ ਤਾਂ ਕਹਿ ਰਹੀ ਹੈ ਕਿ ਇਹਦੇ ਫਾਲਸੀ ਟਰੈਵਲ ਇਦਾਂ ਕੰਮ ਕਰਦੇ ਨੇ ਉਹਨਾਂ ਤੋਂ ਸਾਕਸ ਕੰਡਾ ਹੈ ਉਹ ਹਾਲੇ ਤੱਕ ਹਾਲੇ ਤੱਕ ਕੁਝ ਨਹੀਂ ਹੋਇਆ ਵੀਰ ਜੀ ਅਜੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ ਫਿਰ ਦੇਖਦੇ ਹਾਂ ਮੰਗ ਕੀ ਕਰਦੇ ਨੇ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਸਾਡੇ ਹੱਕ ਕਰਾਂਗੇ ਜੀ ਇਹੀ ਜਿਵੇਂ ਅੱਜ ਪ੍ਰੋਟੈਸਟ ਕਰ ਰਹੇ ਆ ਅੱਗੇ ਵੀ ਇਹੀ ਕਰਾਂਗੇ ਉਮੀਦ ਹੈਗੀ ਹੈ ਸਰਕਾਰ ਤੋਂ ਕਿ ਸਾਨੂੰ ਜ਼ਰੂਰ ਦਿਵਾਉਗੀ ਜੀ ਪੈਸੇ ਸਾਡੇ ਹਾਂਜੀ ਇਹਦੇ ਬਾਰੇ ਅ ਅਰਜ਼ੀ ਆਈ ਹੈਗੀ ਜੀ ਮੇਰੇ ਕੋਲ ਅਲੀਗੇਸ਼ਨ ਲੱਗੇ ਨੇ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਜਦੋਂ ਕੰਪਲੀਟ ਹੋ ਜਾਏਗੀ ਫਿਰ ਤੁਹਾਡਾ ਨਾ ਚੰਗੀ ਹਾਂਜੀ ਇਨਵੈਸਟੀਗੇਸ਼ਨ ਹੈ ਜੀ ਅਲੀਗੇਸ਼ਨ ਲੱਗੇ ਨੇ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਉਹਦੇ ਵਿੱਚ ਜੋ ਜੋ ਤਰ੍ਹਾਂ ਸ਼ਾਮਲ ਹੋਣੀਆਂ ਚਾਹੁੰਦੀਆਂ ਆ ਕੇ ਆਪਣੀ ਗੱਲ ਦੱਸ ਸਕਦੀ